ਕਿਹੜੇ ਘਰੋਂ ਫੜਿਆ
ਕੱਢ ਹਾਂ ਬਾਹਰ ਬਤਾ ਬਾਬੇ।
ਇੱਧਰ ਆਓ ਆ ਬਾਹਰ ਕੱਢ ਇਹਨੂੰ ਆ ਬਾਹਰ ਕੱਢੀ ਜਾਂਦੀ ਓਏ ਲਾਲਾ ਕਢਾ ਲਾ ਯਾਰ ਉਹਨਾਂ ਨੂੰ ਬੁਲਾ ਉਹਨਾਂ ਨੂੰ ਆ ਵੀ।
ਆਇਆ ਬਾਬੇ। ਆਇਓ। ਆਈ ਘਰ ਹੈ?
ਇਹ ਪਰਲੇ ਘਰ ਲੈ ਕੇ ਉਰਲੇ ਘਰੋਂ।
ਕਿਹੜੇ ਘਰੋਂ ਲਿਆ ਹੈ?
ਉਰਲੇ ਘਰੋਂ। ਬਣਾ ਲਓ ਬਣਾ ਲਓ ਯਾਰ ਬਣਾ ਬਣਾ
ਹੈਲੋ, ਅੱਗੇ ਲੱਗੋ ਤੁਰੋ ਵੇ। ਹੈਲੋ ਬਾਬਾ ਛਿੰਦਰ, ਪਿੰਡ ਆ ਜਾ। ਜਿਹੜੇ ਘਰ ਦਾ ਕੁੜੀ ਦਾ ਰੌਲਾ ਨਿਬੇੜਿਆ ਸੀ ਨਾ ਆਪਾਂ ਨਿਬੇੜਨ ਚ, ਉਹਨਾਂ ਦੇ ਨਾਲ ਦੇ ਘਰ ਤੋਂ ਸਮਾਨ ਲਿਆ ਉਹਨਾਂ ਤੇ ਆ ਜਾ, ਅਸੀਂ ਪਿੰਡ ਲੈ ਗਏ ਹਾਂ, ਪੁਲਿਸ ਲੈ ਕੇ ਨਾਲ ਆ ਜਾ ਆ ਆ। ਲਓ ਬਾਬਾ ਜੀ, ਆ ਘਰ ਏ। ਆ ਮੁੰਡੇ ਤੇ ਚਿੱਟਾ ਲੈ ਕੇ ਗਿਆ ਸੀ।
ਕਿਹੜੇ ਕਿੰਦੇ ਕੋਲ ਲਿਆ ਆ ਮਾਤਾ ਕੋਲੋਂ
ਉਹ ਕਿੱਧਰ ਚਲੀ ਗਈ?
ਪੂਜਾ ਰਾਣੀ ਹੈਗੀ ਇੱਥੋਂ ਪਤਾ ਆਈ ਕਿੱਥੋਂ ਦੀ।
ਕੌਣ ਹੈ
ਨਾਲ ਵੱਡੀ ਏ
ਅ- ਇਹਨਾਂ ਨੂੰ ਪੁੱਛੋ ਨਾ
ਉਹ ਯਾਰ ਇਹਨਾਂ ਦੀ
ਉਹ ਯਾਰ ਤੁਹਾਨੂੰ ਹੁਣ ਤੁਹਾਨੂੰ
ਦੱਸੋ ਯਾਰ।
ਘਰ ਦੱਸ ਓਏ
ਤਾਂ
ਇਹ ਸੇਵਾ ਕਰੇਗੀ ਸੀ
ਹੈ
ਇਹ ਨਗਰ ਅੰਦਰ ਬੈਠੇ ਸੀ ਜੀ ਉਹ।
ਹੈਗੀ ਕੌਣ ਸੀ ਕੋਈ ਪਤਾ ਵੀ ਲੱਗੇ ਵੀ ਇਹ ਜਨਾਨੀ ਦੇ ਕੋਲ ਹੀ ਦਿੱਤਾ ਹੈ ਨਾ।
ਤੇਰੀ ਏ ਭੈਣ
ਭੈਣ ਦੀ ਕੁੜੀ, ਤੇਰੀ ਭੈਣ ਦੀ ਕੁੜੀ ਹੈ ਤੇ ਕਿੱਥੇ ਹੋ ਤੂੰ ਤਾਂ
ਕੀ ਨਾਮ ਦਾ?
ਇਹਨਾਂ ਨੂੰ ਪਤਾ ਹੈ ਪੂਜਾ
ਪੂਜਾ ਮੈਨੂੰ ਕਿਹੜਾ ਪਤਾ ਮੈਂ ਤਾਂ
ਲੈ ਦੱਸ।
ਨਹੀਂ ਪੁਲਿਸ ਵਾਲਿਆਂ ਨੂੰ ਪਤਾ
ਗੱਲ ਏ
ਮੁਲਾਜ਼ਮ ਜੀ ਤੁਸੀਂ
ਲੈ
ਤੁਸੀਂ ਆਪਦਾ
ਇੱਕ ਮਿੰਟ, ਚਲੋ ਕੋਈ ਨਹੀਂ ਕਰ ਲਓ
ਜਾਣਦੇ ਹੋ?
ਮੈਂ ਕਿੱਥੇ ਜਾਣਾ ਯਾਰ, ਮੈਂ ਤਾਂ
ਉਹ ਕਹਿ ਰਹੇ ਨੇ
ਨੇ ਵੀ ਨਹੀਂ ਪਤਾ, ਆਖੀ ਤੇ ਜਾਂਦੀ ਪੂਜਾ, ਆਖੀ ਤੇ ਜਾਂਦੇ ਪੂਜਾ ਕੁੜੀ।
ਇੱਥੇ ਹੋਏ
ਨਹੀਂ, ਤੁਹਾਡੇ ਕੋਲ ਚੱਲ ਇੱਥੇ ਆਉਂਦੇ ਨੇ, ਤੁਸੀਂ ਇਹ ਕਿਉਂ ਕੰਮ ਕਰਨ ਦੇ ਦਾ ਤੁਸੀਂ ਇਹ ਕੰਮ ਕਰਾਉਂਦੇ ਸ ਪਿੰਡ ਦੇ ਵਿੱਚ।
ਨਹੀਂ ਤੁਸੀਂ ਇਹ ਕੰਮ ਕਰਾਉਂਦੇ ਸਾਡੇ ਪਿੰਡ
ਸੱਸ ਵਾਲੇ ਤੇ ਲਹੂ ਪੀ
ਮੰਨ ਕੇ ਚੱਲੋ।
ਨਹੀਂ ਇਹ ਕੰਮ ਮਤਲਬ ਵੀ ਇਹ ਤੁਸੀਂ ਆਪ ਹੀ ਵੇਚਦੇ ਹੋ
ਨਹੀਂ
ਮਾਮੀ ਮੰਨ ਕੇ ਚੱਲੋ ਇਹਨਾਂ ਉੱਤੇ ਚਿੱਟਾ ਲਾਇਆ ਸਾਸਾਂ ਘਰ ਕੋਲੇ, ਜੇ ਮਰ ਜਾਂਦੇ ਤੇ ਫਿਰ ਕੌਣ ਜ਼ਿੰਮੇਵਾਰ ਸੀ?
ਪੁੱਛ ਲੈ ਇਹਨਾਂ ਨੂੰ, ਇੱਥੇ ਅਸੀਂ ਕਿੰਨਾ ਰੋਲਾ ਪਾਇਆ।
ਤੁਸੀਂ ਉਹਨੂੰ ਰੋਕੋ ਜਿਹੜਾ ਤੁਹਾਡੇ ਘਰੇ ਆਇਆ ਹੈ।
ਯਾਰ ਰੋਲਾ ਕਾਹਦਾ ਬਾਈ ਦੋਸ਼ੀ ਨੇ ਇਹਨਾਂ ਨੇ ਕਾਰਵਾਈ ਕਰੋ
ਜਿਹੜਾ ਤੁਹਾਡੇ ਘਰੇ ਆ ਕੇ
ਕਾਰਵਾਈ ਕਰੋ
ਇਹਦੇ ਮੁੰਡੇ ਦੇ ਇਹਦੇ ਨੌ ਤੇ ਇਹਦੇ ਉੱਤੇ
ਇਹ ਗਲਤ ਕੰਮ ਹੋਇਆ ਨਹੀਂ
ਹਾਂ
ਮੈਂ ਬਖਸ਼ਣਾ ਨਹੀਂ ਕਿਸੇ ਨੂੰ।
ਵੈਰੀ ਗੁੱਡ ਬਾਬਾ ਜੀ।
ਆ ਮੈਂ ਕਿਸੇ ਨੂੰ ਨਹੀਂ ਬਖਸ਼ਣਾ ਆਹ ਪਿੰਡ ਕਿਹੜਾ ਦੱਸੋ
ਇਹ ਕਾਰਵਾਈ
ਸਾਰਾ ਪਿੰਡ ਦੱਸੋ ਬਾਈ, ਉਹ ਸਾਰਾ ਪਿੰਡ ਦੱਸੇਗਾ ਇਹ ਗੱਲ। ਅਗਾ ਆਓ।
ਆਹ ਵੀ ਕਾਰਵਾਈ ਕਰਾਉਣਾ ਚਾਹੁੰਦਾ ਕਿ ਨਹੀਂ ਹੋਵੇਗੀ ਨਾ ਬਸ ਠੀਕ ਹੈ
ਸਾਰਿਆਂ ਦੀ ਕਾਰਵਾਈ ਹੋਵੇ ਬਿਲ ਬਿਲਕੁਲ ਕਾਰਵਾਈ ਹੋਣੀ ਚਾਹੀਦੀ
ਭਰਦੇ ਰਹੇ ਨੇ ਮਹੀਨਾ ਉਹ ਭਰਦੇ ਰਹੇ ਤੇ ਲੈਂਦੇ ਰਹੇ ਨੇ
ਤੁਸੀਂ ਆ- ਆਪਦੇ
ਤੇ ਮਹੀਨਾ ਭਰਦੇ ਨੇ
ਸਰਪੰਚ ਸਾਹਿਬ, ਇਹ ਗੱਲ ਇਧਰ ਮੂੰਹ ਤੇ ਕਿਹਾ ਜੇ ਕੀ ਕਰ ਰਹੇ ਹੋ?
ਕਿਉਂ ਦਿੱਤੀ
ਇੱਕ ਮਿੰਟ ਦੱਸੋ।
ਆਇਆ ਯਾਰ ਕਿੱਥੇ ਨੰਬਰਦਾਰਾ
ਵੀ ਆ ਮਹੀਨਾ ਇਹਨਾਂ ਨੂੰ ਦਿੰਦੇ ਰਹੇ ਨੇ, ਉਹਨਾਂ ਦਾ ਸਮਾਨ ਵਧਾ ਪੈਸੋਂ ਆਂਦੇ ਅਸੀਂ ਇੱਥੇ ਲਾਵਾਂਗੇ
ਆਇਆ ਭੈਣ ਚੋਦ ਅੰਦਰ
ਇਸ ਬਾਰੇ ਕੀ ਬੋਲੋਗੇ ਜੀ?
ਥਾਣੇ ਕਿਹੜੇ ਨੂੰ ਦਿੰਦੇ ਤੇ ਐਵੇਂ ਝੂਠ ਠੋਕੀ ਖੜੀ ਹੈ।
ਕੀ ਪਤਾ ਹੁਣ ਸਾਨੂੰ ਤਾਂ ਦੇਵੇਂ ਉਹ ਆਖੀ ਜਾਂਦੇ।
ਯਾਰ ਸਾਰਾ ਪਿੰਡ ਜਾਣ ਕੇ ਰੱਖ ਦੇਣਾ ਤੁਸੀਂ ਭੈਣ ਚੋਦ ਦੱਸ ਕੋਈ ਗੱਲ ਹੈ
ਚਾਚੀ ਤੁਹਾਨੂੰ ਪਤਾ ਹੈ ਕਿ ਤੁਸੀਂ ਘਰੇ ਕਿਉਂ ਉਹਨਾਂ ਨੂੰ ਪਾਇਆ?
ਅੱਜ ਹੀ ਆਈ ਭੌਂਕਦੀ।
ਅੱਜ ਨਾ ਆਈ ਜਦੋਂ ਤੁਸੀਂ ਅੱਜ
ਕੋਈ ਨਹੀਂ ਭੌਂਕਦੀ ਆਈ, ਸਭ ਪਤਾ ਤੁਹਾਨੂੰ ਕਿਹੜਾ ਕਿਹੜਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਡੇ ਖਾਲਸਾ ਜੀ ਵੀ ਪਹੁੰਚੇ ਨੇ। ਖਾਲਸਾ ਜੀ ਬੋਲੋ ਮਾੜਾ ਜਿਹਾ।
ਕੀਤਾ ਟੀਕਾ ਪਿੱਛੇ ਬੜੇ ਕੋਲ ਘਰੇ ਲੈ ਕੇ ਆ ਗਏ ਨੇ
ਉਹ ਨਹੀਂ ਨਹੀਂ ਕੀ ਪਤਾ ਇਹਨਾਂ ਦੇ ਘਰੋਂ ਲੈ ਕੇ ਗਏ ਹੋਣੇ ਐਵੇਂ
ਤੇ ਘਰੋਂ ਹੀ ਲੈ ਕੇ ਗਏ ਨੇ।
ਉਹ ਇੱਥੇ ਆਈ ਬੈਠੀ ਸੀ ਨਾ ਛੋਰੀ ਆਈ ਬੈਠੀ
ਗੱਲ ਨਹੀਂ ਸਮਝਦੇ ਇਹ ਪੂਜਾ ਦਾ ਨਾਂ ਲੈਂਦੇ ਨੇ।
ਉਹ ਯਾਰ ਪੂਜਾ ਤੇਰੇ ਘਰੇ ਬੈਠੀ ਹੋਵੇ, ਤੇਰੀ ਰਿਸ਼ਤੇਦਾਰ ਹੋਵੇ, ਤੂੰ ਕੌਣ ਹੁੰਦਾ ਹਾਂ
ਮੇਰੀ ਗੱਲ ਤੁਸੀਂ ਗਵਾਈ ਜਾਂਦੇ ਕਹਿਣ ਦਾ ਮਤਲਬ ਹੋ ਸਕਦਾ ਇਹਨਾਂ ਦੇ ਕੋਲੋਂ ਲਿਆਵੇ ਗੱਲ
ਚੱਲ ਆ ਲਿਆ।
ਹਾਂ ਹਾਂ ਹਾਂ, ਜਾਇਜ਼ ਗੱਲ ਏ।
ਮਾਲੂਮ ਤਾਂ ਐਵੇਂ ਨਾਂ ਲਈ
ਉਹ ਤੇ ਇਹਨਾਂ ਦਾ ਹੀ ਜਾ ਕੇ ਯਾਰ ਕੋਈ ਪੂਜਾ ਪਾਜਾ ਨਹੀਂ ਇਹਨਾਂ ਦੇ ਘਰੋਂ ਨਿਕਲਿਆ ਯਾਰ ਜਦੋਂ ਘਰੋਂ ਨਿਕਲ ਗਿਆ ਪੂਜਾ ਕਾਦੀ ਆਪਾਂ ਨੂੰ
ਹਾਂ ਮੁਲਾਜ਼ਮ ਜੀ ਤੁਸੀਂ ਐਦਾਂ ਜਾ ਰਹੇ ਹੋ ਇਹਨਾਂ ਤੇ ਕੀ ਕਰਨੀ ਕਾਰਵਾਈ ਉਹ ਵੀ ਦੱਸ ਕੇ ਤੇ ਜਾਓ। ਹਾਂਜੀ ਕੋਈ ਐਵੇਂ ਕਿਵੇਂ ਜਾਓ? ਹਾਂ ਐਵੇਂ ਨਹੀਂ ਜਾ ਸਕਦੇ। ਸਾਨੂੰ ਦੱਸ ਕੇ ਜਾਓ ਇਹਨਾਂ ਤੇ ਕੀ ਕਾਰਵਾਈ ਕਰੋਗੇ। ਹਾਂ।
ਸੱਚੀ ਗੱਲ ਏ।
ਵੀ ਇਸ ਘਰ ਤੇ ਕਾਰਵਾਈ ਕੀ ਕਰਨੀ ਤੁਸੀਂ ਤਾਂ ਚੱਲੇ ਜੇ। ਕਿਉਂਕਿ ਤੁਸੀਂ ਇਹ ਗੱਲ ਸੁਣ ਲਈ ਵੀ ਉਹ ਹਫਤਾ ਮਹੀਨਾ ਦਿੰਦੇ ਨੇ। ਤੁਸੀਂ ਇਹ ਤੁਸੀਂ ਚੋਰ ਜੇ। ਨਹੀਂ ਲਾਈਵ ਸਿੱਧਾ ਚੱਲਦਾ ਹੈ, ਆਪਾਂ ਇੱਕ ਚ ਵੱਜਾਂਗੇ।
ਨਹੀਂ ਨਹੀਂ ਠੀਕ ਹੈ ਯਾਰ ਕੱਲ ਨੂੰ ਪੈ ਜੋ ਬੱਚੇ ਹੋਰ ਸੋਕੇ ਤੇ ਟਿਕਣੇ ਤੇ
ਹਾਂ। ਨਹੀਂ ਐਵੇਂ ਨਹੀਂ।
ਇੱਥੇ ਨਾ ਆਇਆ ਫਿਰ ਸਾਡਾ
ਉਹ ਲੇਡੀ
ਮੇਰੀ ਗੱਲ ਸੁਣੋ। ਐਵੇਂ ਨਹੀਂ ਜਾਣ ਦੇਣਾ।
ਕਾਰਵਾਈ ਕਰੇ ਪੁਲਿਸ ਨਹੀਂ ਕਾਰਵਾਈ ਕਰਦੀ ਮੁੰਡੇ ਦੇ ਗਲ ਪੈਣ ਲੱਗੇ ਨੇ ਫਿਰ ਉਹਨਾਂ ਕੋਲ ਵਹੀਕਲ ਖੋਣ
ਭਾਈ
ਚਲੋ ਹੁਣ।
ਇਹ ਇਹਦੇ ਤੇ ਕੋਈ ਹਾਂ ਇਹ ਘਰ ਵਾਲਿਆਂ ਦੀ ਦੁਸ਼ਮਣੀ ਹੋ ਗਈ।
ਲੱਗੇ ਨੇ ਹੈ ਤੇ ਅੱਗੇ ਪਿੱਛੇ ਜੇ ਵਹੀਕਲ ਖੋਇਆ ਗਿਆ ਸਾਡੀ ਦੁਸ਼ਮਣੀ ਹੋ ਗਈ
ਹਾਂ ਸਾਡੇ ਸਾਹਮਣੇ ਸਾਡੇ ਸਾਹਮਣੇ ਕਾਗਜ਼ੀ ਕਾਰਵਾਈ ਕਰੋ ਹਾਂਜੀ ਬੁਲਵਾਓ ਜੀ ਬੁਲਵਾਓ।
ਇੱਕ ਮਿੰਟ ਮੈਂ ਉਹਨਾਂ ਮੰਗਵਾ ਲੈਣਾ ਯਾਰ ਹੁਣ ਮੈਂ
ਮੰਗਾਓ।
ਸਹੀ ਗੱਲ ਪੁਲਿਸ ਭੱਜੀ ਜਾਂਦੀ ਏ।
ਭੱਜਣ ਥੋੜਾ ਦੇਂਦੇ ਪਏ ਆ।
ਹਾਂ
ਚਲੋ ਨਿਕਲੇ ਜਾਣਗੇ ਜੇ ਹੋਏ ਨਾ ਗਲਤ ਤੇ ਵੀ ਨਹੀਂ ਸਾਰੀ ਰਾਤ ਮੁੜ
ਹਾਂ ਨਹੀਂ ਨਹੀਂ ਸਰਪੰਚ ਸਾਹਿਬ ਇਹ ਹੁਣ ਕਿੱਥੇ ਜਾ ਰਹੇ ਨੇ
ਕਦੇ ਕੋਈ ਆਂਦਾ ਉਹ ਆ ਜਾਣਗੇ ਕਰ ਲੈਣਗੇ ਕੋਈ ਨੀ ਛੱਡਦਾ ਨਹੀਂ ਮੈਂ ਇਹਨਾਂ ਨੂੰ।
ਠੀਕ ਹੈ ਜੀ।